ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਜੀ ਇੱਕ ਨਵਾਂ ਵਲੌਗ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਬਾਕੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਨਾ ਸਾਡੇ ਚੈਨਲ ਨੂੰ ਇੰਨਾ ਪਿਆਰ ਕਰਨ ਲਈ, ਚੈਨਲ ਨੂੰ ਸਬਸਕ੍ਰਾਈਬ ਕਰਨ ਲਈ, ਵਧੀਆ ਵਧੀਆ ਕਮੈਂਟਸ ਕਰਨ ਲਈ। ਇੱਥੇ ਮਾਰਨਿੰਗ ਦਾ ਟਾਈਮ ਆ ਜੀ, ਟਾਈਮ ਹੈਗਾ ਸੀ ਅੱਠ, ਸਵਾ ਕੁ ਅੱਠ ਵਜੇ ਦਾ। ਬਸ ਜੀ ਆਪਣੇ ਜਿਹੜੇ ਕੰਮ ਕਾਰ ਕਰਨ ਵਾਲੇ ਸੀਗੇ ਉਹ ਹੋ ਗਏ ਸੀ ਕੰਮ ਕਾਰ, ਤਕਰੀਬਨ ਬਸ ਥੋੜ੍ਹੇ ਜਿਹੇ ਰਹਿੰਦੇ ਸੀਗੇ। ਝਾੜੂ ਵਗੈਰਾ ਲਗਾ ਲਿਆ ਸੀ ਮੈਂ, ਪੋਚੇ ਵੀ ਲਗਾ ਲਏ ਸੀਗੇ, ਅੱਧੇ ਕੁ ਲਗਾ ਲਏ ਸੀ, ਅੱਧੇ ਕੁ ਰਹਿੰਦੇ ਸੀ। ਫਿਰ ਮੈਂ ਲੱਗੀ ਸੀ ਕਿਚਨ ਦੀ ਕਲੀਨਿੰਗ ਕਰਨ। ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਪਹਿਲਾਂ ਜਿਹੜੇ ਭਾਂਡੇ ਪਏ ਸੀ, ਕਿਉਂਕਿ ਮਾਰਨਿੰਗ ਟਾਈਮ ਤੁਹਾਨੂੰ ਪਤਾ ਹੀ ਹੈ ਨਾ ਵੀ ਭਾਂਡੇ ਥੋੜ੍ਹੇ ਜਿਹੇ ਵੱਧ ਹੋ ਜਾਂਦੇ ਹੁੰਦੇ ਨੇ, ਜਿਵੇਂ ਚਾਹ ਵਗੈਰਾ ਹੈ ਨਾ, ਚਾਹ ਦੁੱਧ ਵਗੈਰਾ ਹੋ ਗਿਆ, ਜਿਵੇਂ ਫਿਰ ਰੋਟੀ ਵਾਲੇ ਹੋ ਜਾਂਦੇ ਨੇ ਹੈ ਨਾ, ਜਿਵੇਂ ਆਪਾਂ ਖਾਂਦੇ, ਉਹ ਸਾਰੇ ਭਾਂਡੇ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਚੱਲ ਪਹਿਲਾਂ ਭਾਂਡੇ ਸਾਫ਼ ਕਰਕੇ, ਕਿਚਨ ਦੀ ਸਾਰੀ ਕਲੀਨਿੰਗ ਕਰਕੇ ਵੀ ਫਿਰ ਮੈਂ ਪੋਚਾ ਲਗਾਉਂਦੀ ਹੁੰਦੀ ਹਾਂ। ਮੈਨੂੰ ਇਹ ਹੁੰਦਾ ਵੀ ਕਈ ਵਾਰੀ ਜਿਵੇਂ ਆਪਾਂ ਸੈਲਫ ਵਗੈਰਾ ਸਾਫ਼ ਕਰਦੇ ਹਾਂ ਨਾ, ਵੀ ਉੱਪਰੋਂ ਮਤਲਬ ਮਾੜਾ ਮੋਟਾ ਕੁਛ ਨਾ ਕੁਛ ਗਿਰਦਾ ਹੈ ਤਾਂ ਨੀਚੇ ਫਿਰ ਪੋਚੇ ਨਾਲ ਸਾਫ਼ ਹੋ ਜਾਂਦਾ ਜੀ, ਹੈ ਨਾ। ਨਹੀਂ ਫਿਰ ਸਾਰਾ ਦਿਨ ਫੇਰ ਐਂ ਹੋ ਰਹਿੰਦਾ ਹੈ ਨਾ ਵੀ ਕੁਛ ਗਿਰਿਆ ਜਿਹਾ ਹੋਇਆ ਗਿਰਿਆ, ਤਾਂ ਕਰਕੇ ਫਿਰ ਮੈਨੂੰ ਇਹ ਚੀਜ਼ ਦਾ ਹੋ ਜਾਂਦਾ। ਬਸ ਮੈਂ ਪੈਨ ਭਾਂਡੇ ਸਾਫ਼ ਕਰ ਲਏ ਸੀ, ਮੇਰੇ ਥੋੜ੍ਹੇ ਜਿਹੇ ਭਾਂਡੇ ਰਹਿੰਦੇ ਸੀ। ਮੈਂ ਉਨੀ ਦੇਰ ਨਾ ਮੈਂ ਪਾਣੀ ਫਿਰ ਇਹ ਹੋ ਜਾਂਦਾ, ਟੂਟੀ ਚੱਲੀ ਜਾਂਦੀ ਹੁੰਦੀ ਆ, ਪਾਣੀ ਮਤਲਬ ਉਹਦੇ ਵਿੱਚ ਸਟੋਰ ਕਰ ਲੈਂਦੇ ਹੁੰਦੇ ਹਾਂ। ਫਿਰ ਮੈਂ ਕਿਹਾ ਵੀ ਇੰਨੀ ਦੇਰ, ਜਿੰਨੀ ਦੇਰ ਨੂੰ ਨਾ ਪਾਣੀ ਉਹਦੇ ਵਿੱਚ ਹੋਊਗਾ ਥੋੜ੍ਹਾ ਜਿਹਾ ਭਾਂਡੇ ਧੋਣ ਲਈ, ਉਨੀ ਦੇਰ 'ਚ ਮੈਂ ਕਿਹਾ ਮੈਂ ਇੱਧਰੋਂ ਸੈਲਫ ਵਗੈਰਾ ਸਾਫ਼ ਕਰ ਦਿੰਦੀ ਹਾਂ, ਵੀ ਫੇਰ ਕਰੂੰਗੀ ਬਾਕੀ ਦੇ ਜਿਹੜੇ ਭਾਂਡੇ ਸਾਫ਼ ਕਰਨ ਵਾਲੇ ਨੇ ਉਹ, ਕਿਉਂਕਿ ਮੈਂ ਮਾਂਜ ਕੇ ਰੱਖ ਲਏ ਸੀ। ਬਾਕੀ ਸਾਰੀ ਫੈਮਿਲੀ ਆਪਦੀ ਆਪਦੀ ਡਿਊਟੀਆਂ ਸਾਂਭ ਚੁੱਕੇ ਸੀ। ਪੜ੍ਹਨ ਵਾਲਾ ਪੜ੍ਹਨ ਚਲੇ ਗਿਆ, ਡਿਊਟੀਆਂ ਵਾਲੇ ਡਿਊਟੀਆਂ ਚਲੇ ਗਏ ਜੀ। ਆਪਾਂ ਆਪਦੀ ਡਿਊਟੀ ਜੁਆਇਨ ਕਰ ਚੁੱਕੇ ਸੀ ਨਾ। ਕਹਿੰਦੇ ਹੁੰਦੇ ਨੇ ਸ਼ਾਮ ਨੂੰ ਜਿੱਥੋਂ ਲੇਡੀਜ਼ ਕੰਮ ਖਤਮ ਕਰਕੇ ਸੌਂਦੀਆਂ ਨੇ ਨਾ, ਮਾਰਨਿੰਗ ਟਾਈਮ ਉੱਥੋਂ ਹੀ ਸ਼ੁਰੂ ਕਰ ਲੈਂਦੇ ਹਾਂ ਜੀ। ਬਸ ਜੀ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਨਾ ਵੀ ਮੇਰੇ ਪੋਚੇ ਲਗਾ ਲਏ ਸੀ, ਮੈਂ ਨਾ ਇਹ ਲੌਬੀ ਅਤੇ ਕਿਚਨ ਵਗੈਰਾ ਰੱਖ ਲੈਂਦੀ ਹੁੰਦੀ ਹਾਂ। ਇੱਕ ਮੇਰਾ ਰੂਮ ਰਹਿੰਦਾ ਸੀਗਾ ਸਾਫ਼ ਕਰਨ ਤੋਂ, ਉੱਧਰ ਮੈਂ ਮਤਲਬ ਤਿੰਨ ਰੂਮ ਤੁਹਾਨੂੰ ਲੱਗਦੇ ਨੇ, ਉੱਥੇ ਚਾਰ ਨੇ ਜੀ, ਹੈ ਨਾ। ਉਹ ਮਤਲਬ ਚਾਰੋਂ ਰੂਮ ਦੇ ਵਿੱਚ ਮੈਂ ਪੋਚਾ ਲਗਾ ਕੇ ਪਹਿਲਾਂ ਹੀ ਮੈਂ ਉਹ ਕਰਤਾ ਸੀ। ਜਦ ਨੂੰ ਮੈਂ ਇਹ ਪੋਚਾ ਲਗਾਉਣ ਲੱਗੀ ਸੀ ਨਾ, ਉਦੋਂ ਤੱਕ ਮਤਲਬ ਪੋਚਾ ਸੁੱਕ ਗਿਆ ਸੀ ਉੱਧਰ। ਫਿਰ ਤਾਂ ਕਰਕੇ ਮੈਂ ਨਾ ਉਹ ਡੋਰ ਕਲੋਜ਼ ਕਰ ਦਿੰਦੀ ਹੁੰਦੀ ਹਾਂ, ਕਿਉਂਕਿ ਜਿਵੇਂ ਦਿਨ 'ਚ ਮੈਂ ਇਕੱਲੀ ਹੁੰਦੀ ਹਾਂ ਨਾ, ਫਿਰ ਮੈਨੂੰ ਕਈ ਵਾਰੀ ਜਿਵੇਂ ਕਹਿੰਦੇ ਹੁੰਦੇ ਨੇ ਵੀ ਹੁਣ ਅੱਜ ਦਾ ਟਾਈਮ ਇੱਦਾਂ ਦਾ ਨਾ, ਪਤਾ ਨਹੀਂ ਚੱਲਦਾ। ਇਸ ਕਰਕੇ ਫਿਰ ਮੈਂ ਨਾ ਦਰਵਾਜ਼ੇ ਬੰਦ ਕਰ ਲੈਂਦੀ ਹੁੰਦੀ ਹਾਂ ਨਾ, ਵੀ ਕਈ ਵਾਰੀ ਪਤਾ ਨਹੀਂ ਚੱਲਦਾ ਹੈਗਾ ਵੀ ਗੇਟ ਜਿਵੇਂ ਬੜਾ ਵੀ ਬਾਹਰ ਵਾਲਾ ਹੈ ਨਾ ਖੁੱਲ੍ਹਾ ਖਾਲ੍ਹਾ ਰਹਿ ਗਿਆ ਨਾ। ਮੈਂ ਇਹ ਹੱਸਦੀ ਹੁੰਦੀ ਹਾਂ ਹੈ ਨਾ ਵੀ ਜੇ ਵੀ ਜੇ ਕੋਈ ਅੰਦਰ ਜਾਊਗਾ ਨਾ, ਉਹਦਾ ਕਮ ਸੇ ਕਮ ਪਤਾ ਚੱਲ ਜੂਗਾ ਵੀ ਮੇਰੇ ਗੇਟ ਬੰਦ ਕਰੇ ਹੋਏ ਸੀ ਅਤੇ ਗੇਟ ਖੁੱਲ੍ਹਾ ਹੈ ਨਾ।
ਤਾਂ ਹੱਸਦੀ ਹਾਂ ਜੀ ਮੈਂ, ਜਿਵੇਂ ਹੈ ਨਾ ਕਹਿ ਦਿੰਦੇ ਨੇ ਵੀ ਦਿਨ 'ਚ ਹੈ ਨਾ ਵੀ ਇੱਦਾਂ ਦੀਆਂ ਵੀ ਚੋਰੀਆਂ ਹੁੰਦੀਆਂ ਨੇ, ਵੀ ਅਗਲਾ ਦਿਨ 'ਚ ਉਹ ਹੋ ਜਾਂਦਾ, ਦੇਖ ਜਾਂਦਾ, ਉਹ ਕਰ ਲੈਂਦੇ ਨੇ ਹੈ ਨਾ, ਵੀ ਰਾਤਾਂ ਨੂੰ ਉਹੀ ਲੋਕ ਚੋਰੀਆਂ ਕਰਨ ਲੱਗਦੇ ਆ। ਬਾਕੀ ਜੀ ਇੱਕ ਗੱਲ ਮੈਨੂੰ ਦੱਸੋ ਹੈ ਨਾ, ਵੀ ਇਹ ਸੂਟ ਦੇ ਵਿੱਚ ਮੈਨੂੰ ਖੁਦ ਨੂੰ ਆਪਦੇ ਆਪ ਨੂੰ ਮੈਂ ਲੱਗਦਾ ਹੈ ਨਾ ਵੀ ਮੈਂ ਸਲਿਮ ਆ ਕਿ ਵੀ ਵਾਕਈ ਹੈ ਨਾ, ਜਿਵੇਂ ਹੋਰ ਸੂਟ ਨੇ ਸ਼ਾਇਦ ਮੇਰੇ ਵੀ ਮੈਨੂੰ ਲੱਗਦਾ ਵੀ ਇਹ ਵੀ ਆ ਨਾ ਵੀ ਸੂਟਾਂ ਦੀ ਫਿਟਿੰਗ ਦਾ ਵੀ ਹੋ ਜਾਂਦਾ ਹੈ ਨਾ, ਕਿਉਂਕਿ ਬਾਡੀ ਤਾਂ ਜਿਹੋ ਜਿਹੀ ਹੈਗੀ ਆ ਉਹਨੇ ਉੱਦਾਂ ਦੀ ਹੀ ਰਹਿਣਾ ਹੈ ਨਾ, ਵੀ ਪਤਾ ਨਹੀਂ ਦੂਜੇ ਸੂਟ ਖੁੱਲ੍ਹੇ ਹੁੰਦੇ ਨੇ ਵੀ ਸ਼ਾਇਦ ਉਹਦੇ ਕਰਕੇ ਲੱਗਦਾ। ਅੱਜ ਮੈਂ ਨਾ ਐਕਚੁਅਲੀ ਪਾਣੀ ਦਾ ਸਿਸਟਮ ਅੰਦਰਲੇ ਵਾਸ਼ਰੂਮ 'ਚੋਂ ਹੀ ਕਰ ਲਿਆ ਸੀ। ਮੈਂ ਕਿਹਾ ਵੀ ਚੱਲ ਇੱਥੋਂ ਹੀ ਪੋਚੇ ਲਗਾ ਦਿੰਦੀ ਹਾਂ, ਅਦਰਵਾਈਜ਼ ਮੈਂ ਨਾ ਬਾਹਰੋਂ ਹੀ ਲਗਾਉਂਦੀ ਹੁੰਦੀ ਹਾਂ। ਮੈਂ ਅੰਦਰਲੇ ਬਾਥਰੂਮ 'ਚ ਪੋਚਾ ਲੈਂਦੀ ਨਹੀਂ ਹੈ, ਇਹਦੇ ਵਿੱਚੋਂ ਲਗਾਉਂਦੀ ਨਹੀਂ ਹੈਗੀ ਹੈ ਨਾ। ਮੈਨੂੰ ਇਹ ਹੁੰਦਾ ਵੀ ਕਿਉਂਕਿ ਜੀ ਇਹ ਅਸੀਂ ਯੂਜ਼ ਨਹੀਂ ਕਰਦੇ ਹੈਗੇ, ਬਸ ਇਹ ਹੁੰਦਾ ਵੀ ਚਲੋ ਹਾਂ ਵੇਲੇ ਕੁ ਵੇਲੇ ਕੋਈ ਲੋੜ ਹੈਗੀ ਆ ਤਾਂ ਵਰਤ ਲੈਂਦੇ। ਵੈਸੇ ਬਾਹਰ ਹੈਗੇ ਨੇ ਸਾਡੇ ਦੋ ਨੇ ਬਣੇ ਹੋਏ, ਉਹੀ ਅਸੀਂ ਜ਼ਿਆਦਾ ਵਰਤਦੇ ਹਾਂ। ਬਸ ਇਸੇ ਲਈ ਫਿਰ ਥੋੜ੍ਹਾ ਜਿਹਾ ਮੈਂ ਅੰਦਰ ਜਿਵੇਂ ਪੋਚੇ ਵਗੈਰਾ ਵੀ ਲਗਾਉਂਦੀ ਨਾ, ਤਾਂ ਕਰਕੇ ਮੈਂ ਅੰਦਰੋਂ ਪਾਣੀ ਲੈਂਦੀ। ਬਸ ਜੀ ਫਿਰ ਆਪਾਂ ਕੰਮ ਕਾਰ ਕੀਤੇ, ਕੰਮ ਕਾਰ ਕਰਕੇ ਵਿਹਲੇ ਸੀ। ਹਜੇ ਮੈਂ ਨਾ ਅੱਜ ਦੂਜੀ ਵਾਰ ਦਾ ਨਹਾਉਣ ਧੋਣ ਕੀਤਾ ਨਹੀਂ ਸੀਗਾ, ਉਹ ਇਸ ਲਈ ਕਿਉਂਕਿ ਮੈਂ ਜਿਵੇਂ ਕੱਲ੍ਹ ਲੱਗੀ ਸੀ ਉਹ ਕਰਨ, ਕੱਖ ਪੱਟਣ ਲੱਗੀ ਸੀ, ਉਦੋਂ ਮੈਂ ਥੋੜ੍ਹੇ ਪੱਟ ਲਏ ਸੀ, ਬਾਕੀ ਰਹਿ ਗਏ ਸੀ। ਉਹਨਾਂ ਦਾ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਅੱਜ ਕੁਛ ਹੋਰ ਥੋੜ੍ਹੇ ਜਿਹੇ ਨਾ ਉਹਨਾਂ ਨੂੰ ਮਤਲਬ ਕ ਜਿਹੜੇ ਕੱਖਾਂ ਦਾ ਕਰਨ ਵਾਲਾ ਕੰਮ ਉਹ ਕਰਕੇ ਵੀ ਫੇਰ ਦੁਬਾਰਾ ਫੇਰ ਨਹਾਉਂਗੀ ਹੈ ਨਾ, ਵੀ ਫਿਰ ਚੇਂਜ ਕਰਦੀ ਹਾਂ। ਬਸ ਮੈਂ ਇਸੇ ਕਰਕੇ ਹੁਣ ਲੱਗੀ ਸੀ ਚਾਹ ਪੀਣ, ਨਾਲੇ ਮੰਮੀ ਹੁਣੀ ਟੇਕ ਕੇ ਆਏ ਸੀ ਮੱਥਾ, ਆਪਣੇ ਕੋਲ ਹੀ ਜਗ੍ਹਾ ਹੈ ਕੋਈ ਜੀ, ਉੱਥੇ ਜਾ ਕੇ ਆਏ ਸੀਗੇ। ਫਿਰ ਉੱਥੋਂ ਮਿਲਿਆ ਸੀ ਲੱਡੂਆਂ ਦਾ ਪ੍ਰਸ਼ਾਦ, ਤਾਂ ਕਰਕੇ ਫਿਰ ਮੈਂ ਚਾਹ ਦੇ ਨਾਲ, ਮੈਂ ਕਿਹਾ ਵੀ ਚਲੋ ਮੈਂ ਚਾਹ ਦੇ ਨਾਲ ਖਾਂਦੀ ਹਾਂ। ਅਤੇ ਨਾਲ ਹੀ ਮੈਨੂੰ ਇਹ ਸੀ, ਮੈਂ ਕਿਹਾ ਵੀ ਫਤਿਹ ਦਾ ਵੀ ਟਾਈਮ ਹੋ ਜਾਣਾ ਫਿਰ ਵੀ ਉਹਦੇ ਸਕੂਲ ਤੋਂ ਆਉਣ ਦਾ। ਉਹਦੇ ਲਈ ਮੈਂ ਲੈ ਕੇ ਆਈ ਸੀਗੀ ਫਰੂਟ। ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਅਨਾਰ ਪਏ ਸੀਗੇ ਵੀ ਉਹਨਾਂ ਦੇ ਦਾਣੇ ਕੱਢ ਕੇ ਰੱਖ ਦਿੰਦੀ ਹਾਂ, ਫਿਰ ਵੀ ਉਹ ਆ ਕੇ ਖਾ ਲੂਗਾ, ਕਿਉਂਕਿ ਇਹ ਹੋ ਜਾਂਦਾ ਉਹਨੂੰ ਹੈ ਨਾ ਵੀ ਮੈਨੂੰ ਕੁਛ ਖਾਣ ਲਈ ਚਾਹੀਦਾ, ਜਿਵੇਂ ਤੁਹਾਨੂੰ ਪਤਾ ਹੈ ਨਾ ਬੱਚਿਆਂ ਨੂੰ ਇਹ ਹੋ ਜਾਂਦਾ ਹੈ ਨਾ ਵੀ ਕੁਛ ਖਾਣ ਲਈ, ਤਾਂ ਕਰਕੇ ਬਸ ਜੀ ਫਿਰ ਮੈਂ ਉਹ ਕਰਕੇ ਆਪਦੇ ਸਾਰੇ ਕੰਮ ਕਾਰ, ਫਿਰ ਮੈਂ ਥੋੜ੍ਹੀ ਦੇਰ ਜਿਹੜੇ ਉਹ ਕੀ ਹੈਗੇ ਸੀ ਜਾਣੀ ਕੁਛ ਥੋੜ੍ਹੇ ਜਿਹੇ ਮਤਲਬ ਪੱਟ ਪਟਾਈ ਜਿਹੀ ਕਰ ਲਈ ਸੀ। ਉਹ ਮੈਂ ਵੀਡੀਓ ਤਾਂ ਨਹੀਂ ਸੀ ਬਣਾਈ, ਮੈਂ ਕਿਹਾ ਤੁਸੀਂ ਕਹੋਗੇ ਵੀ ਰੋਜ਼ ਇੱਕੋ ਚੀਜ਼ ਦੀ ਦਿਖਾਈ ਜਾਂਦੇ ਨੇ, ਤਾਂ ਕਰਕੇ ਸੀ ਮੈਨੂੰ। ਫਿਰ ਆਪਾਂ ਨਹਾ ਧੋ ਕੇ ਬਸ ਇੱਥੇ ਹੋ ਗਈ ਸੀ ਮੈਂ ਵਿਹਲੀ ਹੈ ਨਾ। ਕਹਿੰਦੇ ਹੁੰਦੇ ਨੇ ਵੀ ਸਾਰਿਆਂ ਨੂੰ ਸਾਂਭਦੇ ਸਾਂਭਦੇ ਆਪਦੇ ਆਪ ਦਾ ਵੀ ਜ਼ਰੂਰੀ ਸੀ। ਬਸ ਹੁਣ ਮੈਨੂੰ ਇਹ ਸੀ, ਮੈਂ ਕਿਹਾ ਵੀ ਨਹਾ ਧੋ ਕੇ ਸਿਰ ਵਾਹ ਕੇ ਵੀ ਥੋੜ੍ਹੀ ਜਿਹੀ ਸੈਲਫ ਕੇਅਰ ਵੀ ਕਰ ਲਈਏ, ਵੀ ਬਸ ਹੁਣ ਆਪਾਂ ਥੋੜ੍ਹਾ ਜਿਹਾ ਆਪਦੇ ਆਪ ਨੂੰ ਵੀ ਟਾਈਮ ਦੇ ਲਈਏ ਹੈ ਨਾ। ਹੁਣ ਚਲੋ ਇਹ ਹੋ ਜਾਂਦਾ ਜੀ ਗਰਮੀਆਂ ਦੇ ਵਿੱਚ ਹੈ ਨਾ, ਬਸ ਇਹ ਨਾ ਪਰ ਜਾਣੀ ਇਹ ਹੁੰਦਾ ਵੀ ਸਿਰ ਵਾਹ ਕੇ ਲਿਪਸਟਿਕ ਵਗੈਰਾ ਲਗਾ ਕੇ ਹੈ ਨਾ ਆਪਦੇ ਆਪ ਨੂੰ ਇਹ ਹੁੰਦਾ ਵੀ ਹਾਂ ਹੁਣ ਅਸੀਂ ਤਿਆਰ ਹਾਂ ਹੈ ਨਾ, ਵੀ ਸਾਡੇ ਲਈ ਆਪਦੇ ਲਈ ਵੀ ਸਾਡੇ ਕੋਲ ਟਾਈਮ ਹੈਗਾ ਹੈ ਨਾ, ਅਸੀਂ ਆਪਦੇ ਲਈ ਵੀ ਟਾਈਮ ਕੱਢ ਲਿਆ। ਬਸ ਜੀ ਹੁਣ ਇਹ ਸੀਗਾ ਵੀ ਹੁਣ ਲੱਗਦੇ ਹਾਂ ਜੀ ਸ਼ਾਮ ਦੇ ਕੰਮ ਕਾਰ ਕਰਨ। ਅੱਜ ਮੇਰਾ ਮਨ ਬਣਿਆ ਸੀ, ਮੈਂ ਕਿਹਾ ਚਲੋ ਮੈਂ ਗੁੱਤ ਕਰਦੀ ਹਾਂ।
ਬਸ ਇਸੇ ਲਈ ਮੈਂ ਕਰੀ ਸੀ ਗੁੱਤ, ਵੈਸੇ ਅਦਰਵਾਈਜ਼ ਜੂੜਾ ਕਰ ਲੈਂਦੀ ਹੁੰਦੀ ਹਾਂ ਹੈ ਨਾ। ਇਹ ਹੁੰਦਾ ਵੀ ਜਿਵੇਂ ਮਨ ਮੰਨਿਆ ਉੱਦਾਂ ਕਰ ਲਈਦਾ ਹੁੰਦਾ ਬਸ। ਦਿਨ ਦੇ ਵਿੱਚ ਇੱਕ ਵਾਰੀ ਤਾਂ ਜਾਣੀ ਇਹ ਹੋ ਜਾਂਦਾ ਜੀ ਵੀ ਲਿਪਸਟਿਕ ਲਗਾਉਣੀ ਆ ਹੈ ਨਾ, ਤਿਆਰ ਹੋਣਾ, ਬਾਅਦ ਵਿੱਚ ਚਾਹੇ ਰਹੇ ਲਹੇ ਜੋ ਮਰਜ਼ੀ ਹੋ ਜਾਵੇ ਹੈ ਨਾ, ਕਿਉਂਕਿ ਜਦ ਕੁਛ ਖਾਂਦੇ ਪੀਂਦੇ ਹਾਂ ਤਾਂ ਕਰਕੇ ਹੋ ਜਾਂਦਾ, ਕਿਉਂਕਿ ਆਪਾਂ ਕਿਹੜਾ ਜੀ ਬਹੁਤ ਜ਼ਿਆਦਾ ਇੰਪੋਰਟੈਂਟ ਚੀਜ਼ਾਂ ਵਰਤਦੇ ਹਾਂ ਨਾ। ਚਲੋ ਇਹ ਹੁੰਦਾ ਵੀ ਨੋਰਮਲ ਰਿੰਗਸ ਨੇ। ਮੈਨੂੰ ਨਾ ਲਿਪਸਟਿਕ ਦੇ ਵਿੱਚ ਵੀ ਬਸ ਥੋੜ੍ਹੇ ਜਿਹੇ ਮਤਲਬ ਸ਼ੇਡ ਨੇ ਜਿਹੜੇ ਮੈਨੂੰ ਪਸੰਦ ਨੇ, ਹਰ ਇੱਕ ਸ਼ੇਡ ਨਹੀਂ ਪਸੰਦ ਕਰਦੀ ਹੈਗੀ, ਕਿਉਂਕਿ ਜਿਹੜੇ ਮਤਲਬ ਮੈਂ ਘਰ ਲਿਪਸਟਿਕ ਲਗਾਉਂਦੀ ਹਾਂ, ਵੈਸੇ ਤੁਹਾਨੂੰ ਵੀ ਇੱਦਾਂ ਲੱਗਦਾ ਨਾ ਵੀ ਜਿਵੇਂ ਇੱਕੋ, ਬਸ ਮੇਰੇ ਦੋ ਤਿੰਨ ਇੱਕ ਕਲਰ ਰੱਖੇ ਹੋਏ ਨੇ ਵੀ ਸ਼ੇਡ ਨੇ ਜਿਹੜੇ ਮੈਂ ਘਰੇ ਯੂਜ਼ ਕਰਦੀ ਹਾਂ। ਉਸ ਤੋਂ ਬਾਅਦ ਮੈਂ ਆਈ ਬਾਹਰ ਨਾ, ਅਸੀਂ ਵਿਹੜੇ 'ਚ ਬੈਠੇ ਸੀਗੇ, ਜਿਵੇਂ ਸ਼ਾਮ ਜਿਹੇ ਦੇ ਟਾਈਮ ਬਹਿ ਜਾਂਦੇ ਹੁੰਦੇ ਹਾਂ। ਕੁਛ ਇਹ ਸੀਗਾ ਥੋੜ੍ਹੀ ਦੇਰ ਮੈਂ ਕਿਹਾ ਚੱਲ ਬੈਠਦੇ ਹਾਂ ਨਾ, ਹੈ ਨਾ, ਵੀ ਟਾਈਮ ਹੈਗਾ ਸੀ। ਪਰ ਮੈਂ ਨਾ ਦੇਖਿਆ ਬੱਦਲ ਜਾ ਰਹੇ ਸੀ, ਮੈਨੂੰ ਇਹ ਸੀ ਮੈਂ ਕਿਹਾ ਸ਼ਾਇਦ ਸਾਡੇ ਪਿੰਡ ਮੀਂਹ ਲੈ ਕੇ ਆ ਰਹੇ ਨੇ, ਹੈ ਨਾ। ਪਰ ਰੱਬ ਤਾਂ ਕਹਿੰਦਾ ਵੀ ਤੁਸੀਂ ਮੈਨੂੰ ਮਖੌਲਾਂ ਕਰਦੇ ਹੋ, ਜਿਵੇਂ ਤੁਹਾਡੇ ਚਾਰ ਦਿਨ ਲਗਾਤਾਰ ਪਾਤਾ, ਹੈ ਨਾ। ਬਸ ਜੀ ਹੱਸਦੇ ਆ ਨਾ, ਬਹੁਤ ਸੋਹਣਾ ਬੱਦਲ। ਇੱਕ ਸਾਈਡ ਤਾਂ ਮਤਲਬ ਇੱਦਾਂ ਹੀ ਸੀਗਾ, ਬਲੂ ਵਾਈਟ ਜੇ ਹੋਏ ਹੋਏ ਸੀ, ਇੱਧਰਲੀ ਸਾਈਡ ਨਾ ਹੋਏ ਹੋਏ ਸੀ, ਮਤਲਬ ਵੀਡੀਓ ਦੇ ਵਿੱਚ ਥੋੜ੍ਹੇ ਜਿਹੇ ਹਲਕੇ ਹਲਕੇ ਜਿਹੇ ਦਿਖਦੇ ਨੇ ਨਾ। ਇੱਧਰਲੀ ਸਾਈਡ ਬਹੁਤ ਬਲੈਕ ਬਲੈਕ ਜਿਹਾ, ਦੇਖੋ ਕਾਲੇ ਕਾਲੇ ਜਿਹੇ ਐਨ ਬੱਦਲ ਹੋਏ ਹੋਏ ਸੀ ਅਤੇ ਜਿਵੇਂ ਜਾ ਰਹੇ ਹੁੰਦੇ ਨੇ, ਜਿਵੇਂ ਆਪਾਂ ਛੋਟੇ ਹੁੰਦੇ ਦੇਖਦੇ ਹੁੰਦੇ ਸੀ ਨਾ ਵੀ ਬੱਦਲ ਮੀਂਹ ਲਈ ਜਾਂਦੇ ਨੇ, ਹੈ ਨਾ, ਵੀ ਹੁਣ ਮੀਂਹ ਆਊਗਾ, ਉੱਦਾਂ ਹੋਏ ਹੋਏ ਸੀ ਬੱਦਲ। ਸ਼ਾਇਦ ਇੰਦਰ ਦੇਵਤਾ ਨੇ ਕਿਸੇ ਹੋਰ ਪਾਸੇ ਪ੍ਰੋਮਿਸ ਕੀਤਾ ਹੋਇਆ ਹੋਊਗਾ ਨਾ ਵੀ ਮੈਂ ਤੁਹਾਡੇ ਕੋਲ ਲੈ ਕੇ ਆਊਂ, ਵੀ ਉਹ ਵਾਅਦਾ ਨਿਭਾਉਣ ਗਏ ਹੋਏ ਸੀਗੇ, ਵੀ ਉਹਨਾਂ ਨੇ ਹੋਰ ਸਾਈਡ ਪ੍ਰੋਮਿਸ ਕੀਤਾ ਕਰਕੇ ਨਾ ਉਹ ਆਪਦਾ ਪ੍ਰੋਮਿਸ ਨਿਭਾਉਣ ਗਏ ਹੋਏ ਸੀਗੇ ਕਿ ਸਾਡੇ ਤਾਂ ਉੱਦਾਂ ਹੀ ਧੁੱਪ ਨਿਕਲੇ, ਕਿਧਰ ਹੀ ਗਿਆ ਬੱਦਲ। ਬਸ ਜੀ ਉਸ ਤੋਂ ਬਾਅਦ ਫਿਰ ਮੈਂ ਲੱਗੀ ਸੀ ਫੁਲਕੇ ਬਣਾਉਣ। ਮੈਂ ਮੰਮੀ ਨਾਲ ਪਤਾ ਨਹੀਂ ਕਿਹੜੀ ਗੱਲ 'ਤੇ ਹੱਸ ਰਹੀ ਸੀਗੀ, ਹੈ ਨਾ। ਮੰਮੀ ਕਹਿੰਦੇ ਚੱਲ, ਮੈਂ ਕਿਹਾ ਵੀ ਮੈਂ ਰੋਟੀ ਬਣਾ ਦਿੰਦੀ ਹਾਂ, ਹੈ ਨਾ। ਕਹਿੰਦੇ ਵੀ ਚੱਲ ਮੈਂ ਰਾੜ ਦਿੰਦੀ। ਨਹੀਂ, ਮੈਂ ਕਿਹਾ ਵੀ ਚੱਲ ਕੋਈ ਨਾ, ਮੈਂ ਰਾੜ ਵੀ ਲੈਣੀ ਆ, ਮੈਂ ਪਾ ਵੀ ਲੈਣੀ ਆ, ਵੀ ਐਡੀ ਤਾਂ ਕੋਈ ਉਹ ਨਹੀਂ ਹੈਗੀ, ਹੈ ਨਾ। ਕਹਿੰਦੇ ਫਿਰ ਮੈਂ ਕੀ ਕਰਾਂ? ਮੈਂ ਕਿਹਾ ਤੁਸੀਂ ਬੈਠ ਕੇ ਮੈਨੂੰ ਗੱਲਾਂ ਸੁਣਾਓ, ਹੈ ਨਾ। ਆਏਂ ਹੱਸਦੀ ਸੀ। ਮੰਮੀ ਕਹਿੰਦੇ ਅੱਛਾ ਵੀ ਤੂੰ ਤਾਂ ਕੰਮ ਕਰਦੀ, ਵੀ ਮੈਂ ਬੈਠ ਕੇ ਗੱਲਾਂ ਸੁਣਾਵਾਂ, ਹੈਂ। ਮੈਂ ਕਿਹਾ ਹੁਣ ਕਿਹੜਾ ਕੋਈ ਵੀ ਬਸ ਫੁਲਕੇ ਬਣਾਉਣ ਵਾਲੇ ਸੀ, ਮੈਂ ਕਿਹਾ ਉਹ ਮੈਂ ਬਣਾ ਲੈਣੇ ਨੇ, ਹੈ ਨਾ। ਮੈਂ ਕਿਹਾ ਤੁਸੀਂ ਬੈਠ ਕੇ ਗੱਲਾਂ ਕਰੋ। ਅਤੇ ਤਾਂ ਕਰਕੇ ਹੈ ਨਾ ਕਈ ਵਾਰੀ ਫਤਿਹ ਦੇ ਪਾਪਾ ਵੀ ਮੈਨੂੰ ਹੱਸਣ ਲੱਗ ਕੇ ਮਤਲਬ ਮਖੌਲ ਕਰਨ ਲੱਗ ਜਾਂਦੇ ਨੇ, ਹੈ ਨਾ। ਕਹਿੰਦੇ ਵੀ ਤੁਸੀਂ ਤਾਂ ਕਹਿੰਦੇ ਸੱਸ ਨੂੰਹ ਇੱਕ ਦੂਜੀ ਦੇ ਪੈਰ 'ਚ ਪੈਰ ਧਰਦੇ ਹੋ, ਹੈ ਨਾ। ਮੈਂ ਕਿਹਾ ਦੁਨੀਆ, ਮੈਂ ਕਿਹਾ ਫਿਰ ਜਿੱਥੇ ਲੜਾਈ ਹੁੰਦੀ ਹੈ, ਮੈਂ ਕਿਹਾ ਉੱਥੇ ਅਗਲਾ ਕਹਿੰਦਾ ਇਹਨਾਂ ਦੀ ਬਣਦੀ ਨਹੀਂ ਹੈਗੀ। ਮੈਂ ਕਿਹਾ ਜੇ ਹੁਣ ਬਣਦੀ ਆ ਤਾਂ ਫਿਰ ਮੈਂ ਕਿਹਾ ਤੁਸੀਂ ਜਰਦੇ ਨਹੀਂ ਹੈਗੇ, ਹੈ ਨਾ। ਮੈਂ ਕਿਹਾ ਇੱਦਾਂ ਦਾ ਵੀ ਹੋਊਗਾ ਕੋਈ, ਮੈਂ ਕਿਹਾ ਜਿਹੜਾ ਆਪਦੇ ਘਰ 'ਚ ਬਣਦੀ ਦੇਖ, ਮੈਂ ਕਿਹਾ ਤੁਸੀਂ ਤਾਂ ਫੇਰ ਸਹੀ ਸੀਗੇ ਹੈ ਨਾ, ਵੀ ਜਿਵੇਂ ਅਸੀਂ ਇੱਕ ਦੂਜੇ ਦੀਆਂ ਸ਼ਿਕਾਇਤਾਂ ਲਾਇਆ ਕਰਦੇ ਤੁਹਾਡੇ ਕੋਲ ਕੰਮ ਤੋਂ ਆਏ ਤੇ ਹੈ ਨਾ, ਵੀ ਮੰਮੀ ਨੇ ਮੈਂ ਕਿਹਾ ਕਰਨਾ, ਮੰਮੀ ਨੇ ਇੱਦਾਂ ਕਰਿਆ, ਮੰਮੀ ਨੇ ਕਹਿਣਾ ਸੀਗਾ ਰਾਜਦੀਪ ਨੇ ਇੱਦਾਂ ਕਰਿਆ ਹੈ ਨਾ। ਆਏ ਹਾਂਜੀ, ਬਸ ਜੀ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਨਾ ਵੀ ਜਿਵੇਂ ਹੁਣ ਤੱਕ ਸਾਡੀ ਨਿਭ ਗਈ ਜੀ, ਇੱਦਾਂ ਹੀ ਨਿਭੀ ਰਹੇ ਹੈ ਨਾ, ਇੱਦਾਂ ਹੀ ਬਣੀ ਰਹੇ ਸਾਡੀ। ਬਸ ਜੀ ਆਪਾਂ ਫੁਲਕੇ ਬਣਾ ਲਏ, ਹਾਸੇ ਤਮਾਸ਼ੇ ਕਰਦਿਆਂ ਨੇ ਹੈ ਨਾ। ਜਿਹੜੇ ਕੱਪੜੇ ਸੁੱਕ ਗਏ ਸੀ ਉਹਨਾਂ ਦੀ ਲੱਗੀ ਸੀ ਤੈਅ ਲਗਾਉਣ। ਬਹੁਤ ਸੋਹਣੀ ਹਵਾ ਚੱਲਦੀ ਸੀ ਅੱਜ। ਬਸ ਜੀ ਹੁਣ ਲੱਗੇ ਹਾਂ ਜੀ ਸ਼ਾਮ ਦੀ ਫਿਰ ਰੋਟੀ ਪਾਣੀ ਦਿੰਦੇ ਹਾਂ ਸਭ ਨੂੰ ਹੈ ਨਾ। ਸ਼ਾਮ ਦੇ ਕੰਮ ਕਰ ਕਰਕੇ ਬਸ ਜੀ ਉਹੀ ਕੰਮ ਕਾਰ, ਉਹੀ ਰੂਟੀਨ ਹੈ ਨਾ। ਰੋਟੀਆਂ ਖਾ ਲਓ, ਸੌਂ ਜਾਓ, ਸਵੇਰੇ ਉੱਠ ਕੇ ਉਹੀ ਕੰਮ ਕਾਰ ਫਿਰ ਸ਼ੁਰੂ ਕਰ ਲਓ। ਬਸ ਜੀ ਹੁਣ ਆਪਾਂ ਕਰਦੇ ਹਾਂ ਬਲੌਗ ਦੀ ਐਂਡਿੰਗ। ਤੁਹਾਨੂੰ ਤੁਹਾਡਾ ਸਾਡਾ ਥੋੜ੍ਹਾ ਜਿਹਾ ਵੀ ਬਲੌਗ ਵਧੀਆ ਲੱਗਦਾ ਤਾਂ ਲਾਈਕ ਜ਼ਰੂਰ ਕਰਿਆ ਕਰੋ।